ਅੱਜ ਤੋਂ ਸਕੂਲਾਂ 'ਚ ਨਵੇਂ ਸੈਸ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਨਾਲ ਹੀ ਸਕੂਲਾਂ ਦਾ ਸਮਾਂ ਵੀ ਅੱਜ ਤੋਂ ਬਦਲਿਆ ਗਿਆ, ਜੋ 1 ਅਕਤੂਬਰ ਤੱਕ, ਮਾਫ ਕਰਨਾ, 31 ਅਕਤੂਬਰ ਤੱਕ ਇਹ ਸਮਾਂ ਇੰਜ ਹੀ ਜਾਰੀ ਰਹੇਗਾ। ਨਵੇਂ ਸੈਸ਼ਨ ਦੀ ਸ਼ੁਰੂਆਤ ਅੱਜ ਤੋਂ ਹੋ ਗਈ ਹੈ ਸਿੱਖਿਆ ਵਿਭਾਗ ਦੇ ਵੱਲੋਂ, ਜਿੱਥੇ ਸਕੂਲਾਂ ਦਾ ਸਮਾਂ ਬਦਲਿਆ ਗਿਆ ਤੇ ਉੱਥੇ ਹੀ ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਦਾ ਸ਼ਡਿਊਲ ਵੀ ਜਾਰੀ ਕਰ ਦਿੱਤਾ ਹੈ। ਜਾਣਕਾਰੀ ਦੇ ਮੁਤਾਬਕ ਜਿਹੜੇ ਸਿੰਗਲ ਸ਼ਿਫਟ ਸਕੂਲ ਨੇ, ਉਹਨਾਂ ਦੇ ਵਿੱਚ ਸਟਾਫ ਦਾ ਸਮਾਂ ਸਵੇਰੇ 7:50 ਤੋਂ ਸ਼ੁਰੂ ਹੋ ਕੇ ਦੁਪਹਿਰ 2:10 ਤੱਕ ਰਹੇਗਾ, ਪਰ ਇਸ ਦੇ ਨਾਲ ਬੱਚੇ ਸਵੇਰੇ 8 ਵਜੇ ਤੋਂ ਦੁਪਹਿਰ 2 ਵਜੇ ਤੱਕ ਹੀ ਰਹਿਣਗੇ। ਤੇ ਇਸ ਦੇ ਨਾਲ ਜੋ ਡਬਲ ਸ਼ਿਫਟ ਵਾਲੇ ਸਕੂਲ ਨੇ, ਜਿਹਨਾਂ ਸਕੂਲਾਂ ਦੇ ਵਿੱਚ ਡਬਲ ਸ਼ਿਫਟਾਂ ਲੱਗਦੀਆਂ ਨੇ, ਯਾਨੀ ਦਿਨ ਦੀਆਂ ਔਰ ਦੁਪਹਿਰ ਦੀਆਂ, ਉਹਨਾਂ ਦਾ ਸਮਾਂ ਪਹਿਲੀ ਸ਼ਿਫਟ 7:15 ਤੋਂ ਸ਼ੁਰੂ ਹੋਵੇਗੀ ਤੇ 1:35 ਤੱਕ ਇਹ ਚੱਲੇਗੀ ਤੇ ਉਸ ਤੋਂ ਬਾਅਦ ਜਿਹੜੀ ਦੂਸਰੀ ਸ਼ਿਫਟ ਹੈ ਉਹ 11 ਵਜੇ, ਯਾਨੀ ਸਵੇਰ ਦੇ 11:10 ਤੋਂ ਸ਼ੁਰੂ ਹੋ ਕੇ ਸ਼ਾਮ 5:30 ਤੱਕ ਜਾਰੀ ਰਹੇਗੀ। ਬੱਚਿਆਂ ਦੇ ਲਈ ਪਹਿਲੀ ਸ਼ਿਫਟ ਦਾ ਸਮਾਂ ਯਾਨੀ ਕਿ 7:15 ਤੋਂ ਲੈ ਕੇ 12:45 ਤੱਕ ਅਤੇ ਦੂਸਰੀ ਸ਼ਿਫਟ ਦੇ ਬੱਚਿਆਂ ਦਾ ਸਮਾਂ ਦੁਪਹਿਰ 1 ਵਜੇ ਤੋਂ ਸ਼ਾਮ 5:30 ਵਜੇ ਤੱਕ ਰਹੇਗਾ। ਇਸ ਦੇ ਨਾਲ ਇਹ ਤਾਂ ਸਕੂਲਾਂ ਦਾ ਸਮਾਂ ਹੈ ਜਿਹੜਾ ਅੱਜ ਤੋਂ ਯਾਨੀ 1 ਅਪ੍ਰੈਲ ਤੋਂ ਲੈ ਕੇ 31 ਅਕਤੂਬਰ ਤੱਕ ਇਸ ਸਮੇਂ ਦਾ ਜਿਹੜਾ ਬਦਲਾਅ ਕੀਤਾ ਗਿਆ ਹੈ, ਇੰਜ ਹੀ ਰਹੇਗਾ। ਇਸ ਦੇ ਨਾਲ ਵਿਭਾਗ ਦੇ ਵੱਲੋਂ ਗਰਮੀ ਦੀਆਂ ਛੁੱਟੀਆਂ ਦਾ ਸ਼ਡਿਊਲ ਜਿਹੜਾ ਜਾਰੀ ਕੀਤਾ ਗਿਆ, ਉਸ ਦੇ ਮੁਤਾਬਕ ਇਸ ਵਾਰ 23 ਮਈ ਤੋਂ ਲੈ ਕੇ 30 ਜੂਨ ਤੱਕ ਲਗਭਗ 39 ਛੁੱਟੀਆਂ, ਯਾਨੀ 39 ਦਿਨਾਂ ਦੀਆਂ ਛੁੱਟੀਆਂ ਜਿਹੜੀਆਂ ਬਣਦੀਆਂ ਨੇ, ਉਸ ਦੇ ਮੁਤਾਬਕ 23 ਮਈ ਤੋਂ ਲੈ ਕੇ 30 ਜੂਨ ਤੱਕ ਇਹ ਛੁੱਟੀਆਂ ਰਹਿਣਗੀਆਂ। ਅਧਿਆਪਕਾਂ ਤੇ ਸਟਾਫ ਨੂੰ 28 ਅਤੇ 29 ਜੂਨ ਨੂੰ ਹਾਜ਼ਰ ਰਹਿਣਾ ਹੋਵੇਗਾ। ਆਟਮ ਬ੍ਰੇਕ 29 ਅਕਤੂਬਰ ਤੋਂ ਲੈ ਕੇ 1 ਨਵੰਬਰ ਤੱਕ 4 ਦਿਨ ਦੀ ਹੈ। ਹਾਲਾਂਕਿ ਇਸ ਤੋਂ ਬਾਅਦ ਜਿਹੜਾ ਸਰਦੀਆਂ ਦੀਆਂ ਛੁੱਟੀਆਂ ਨੇ, ਉਹ 26 ਦਸੰਬਰ ਤੋਂ ਲੈ ਕੇ 7 ਜਨਵਰੀ ਤੱਕ 13 ਦਿਨ ਲਈ ਹੋਣਗੀਆਂ। ਹਾਲਾਂਕਿ ਉਦੋਂ ਮੌਸਮ ਦੇ ਵਿੱਚ ਬਦਲਾਅ ਤੇ ਵੀ ਡਿਪੈਂਡ ਕਰਦਾ ਕਿ ਮੌਸਮ ਕਿਹੋ ਜਿਹਾ ਹੁੰਦਾ ਤੇ ਛੁੱਟੀਆਂ ਕਈ ਵਾਰ ਵਧਾ ਵੀ ਦਿੱਤੀਆਂ ਜਾਂਦੀਆਂ। ਤੇ ਹਰ ਸਾਲ ਦੇਖਿਆ ਕਿ ਜਿਵੇਂ ਜਿਵੇਂ ਸਰਦੀਆਂ ਦਾ ਜਦੋਂ ਮੌਸਮ ਹੁੰਦਾ ਤੇ ਜਿਵੇਂ ਜਿਵੇਂ ਸਰਦੀ ਜਾਂ ਠੰਡ ਕਹਿ ਲਓ ਵੱਧਦੀ ਹੈ ਤੇ ਉਸ ਦੇ ਮੁਤਾਬਕ ਛੁੱਟੀਆਂ ਦੇ ਵਿੱਚ ਵਾਧਾ ਵੀ ਕਰ ਦਿੱਤਾ ਜਾਂਦਾ। ਪਰ ਫਿਲਹਾਲ ਦੇ ਲਈ ਜਿਹੜਾ ਸਿੱਖਿਆ ਵਿਭਾਗ ਦੇ ਵੱਲੋਂ ਕਹਿ ਲਓ ਜਾਰੀ ਕੀਤਾ ਗਿਆ ਸ਼ਡਿਊਲ ਹੈ, ਉਸ ਮੁਤਾਬਕ ਸਰਦੀ ਦੀਆਂ ਜਿਹੜੀਆਂ ਛੁੱਟੀਆਂ ਨੇ ਉਹ 26 ਦਸੰਬਰ ਤੋਂ ਲੈ ਕੇ 7 ਜਨਵਰੀ ਤੱਕ, ਯਾਨੀ 13 ਦਿਨ ਦੇ ਲਈ ਹੋਣਗੀਆਂ। ਇਸ ਤੋਂ ਇਲਾਵਾ 19 ਅਗਸਤ ਨੂੰ ਰੱਖੜੀ ਤੇ 2 ਨਵੰਬਰ ਨੂੰ ਗੋਵਰਧਨ ਪੂਜਾ ਦੀ ਛੁੱਟੀ ਰਹੇਗੀ। ਇਸ ਤੋਂ ਇਲਾਵਾ ਪ੍ਰਿੰਸੀਪਲ ਤੇ ਸਕੂਲ ਮੁਖੀ ਆਪਣੇ ਪੱਧਰ ਤੇ ਇੱਕ ਦਿਨ ਦੀ ਛੁੱਟੀ ਲੈ ਸਕਣਗੇ। ਪੂਰਾ ਸ਼ਡਿਊਲ ਸਿੱਖਿਆ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਇਹ ਛੁੱਟੀਆਂ ਦਾ ਸ਼ਡਿਊਲ ਹੈ ਜਿਹੜਾ ਗਰਮੀਆਂ, ਸਰਦੀਆਂ ਤੇ ਜਿਹੜੀ ਆਟਮ ਬ੍ਰੇਕ ਹੈ, ਉਹ ਸਾਰਾ ਸ਼ਡਿਊਲ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਦੱਸ ਦਿੱਤਾ ਗਿਆ ਬੱਚਿਆਂ ਨੂੰ ਕਦੋਂ ਛੁੱਟੀਆਂ ਹੋਣਗੀਆਂ। ਤੇ ਮੈਂ ਇੱਕ ਵਾਰ ਫਿਰ ਤੋਂ ਦੱਸ ਦਿਆਂ ਕਿ ਅੱਜ ਤੋਂ ਸਕੂਲਾਂ ਦਾ ਸਮਾਂ ਬਦਲਿਆ, ਸਿੰਗਲ ਸ਼ਿਫਟ ਔਰ ਡਬਲ ਸ਼ਿਫਟ ਵਾਲੇ ਸਕੂਲਾਂ ਦਾ ਸਮਾਂ ਬਦਲਿਆ, ਜੋ 1 ਅਪ੍ਰੈਲ ਤੋਂ ਲੈ ਕੇ, ਯਾਨੀ ਅੱਜ ਤੋਂ ਲੈ ਕੇ 31 ਅਕਤੂਬਰ ਤੱਕ ਇੰਜ ਹੀ ਜਾਰੀ ਰਹੇਗਾ।